ਕੋਈ ਗੱਲ ਤੁਹਾਡੀ ਆ ਕੇ?
ਏਜੰਟ ਫੋਨ ਨਹੀਂ ਚੱਕ ਰਿਹਾ ਸਾਡਾ।
ਜਸਵਿੰਦਰ, ਕਿੰਨੇ ਪੈਸੇ ਲੱਗ ਗਏ? ਬਾਪੂ ਉਹਨਾਂ ਦਾ ਪਰਿਵਾਰ ਦਾ ਕਿੰਨਾ ਪੈਸਾ ਖਰਚਾ ਗਿਆ? ਕੀ ਕੀ ਵੇਚ ਕੇ ਜਿਹੜਾ ਪੂਰਾ ਕੀਤਾ?
ਵੀ ਪਹਿਲੇ ਵੀ ਆਪਾਂ ਵੇਚ ਦਿੱਤੀ, 1.5 ਕਿੱਲਾ ਹੈਗੀ ਸੀ ਅਤੇ ਘਰ ਵੀ ਵੇਚ ਦਿੱਤਾ ਵਾ ਅਤੇ ਡੰਗਰ ਇੱਕ ਦੋ ਵੇਚ ਕੇ ਅਤੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆਪਾਂ ਅਤੇ ਪੂਰੇ ਕੀਤੇ ਸਾਰੇ, ਟੋਟਲ 44.5 45 ਲੱਖ ਰੁਪਈਆ।
ਸੁਣਿਆ ਛੋਟਾ ਜਿਹਾ ਘਰ ਆ ਵੀ ਗਹਿਣੇ ਰੱਖਿਆ।
ਹਾਂਜੀ ਹਾਂਜੀ, ਗਹਿਣੇ ਰੱਖਿਆ ਇਹ ਵਾਲਾ ਘਰ ਆਪਣਾ।
ਜਸਵਿੰਦਰ, ਕੀ ਲੱਗਦਾ ਕਿਉਂ ਇਸ ਤਰ੍ਹਾਂ ਦੀ ਜਿਹੜੀ ਹੈ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਕੀ ਵਜ੍ਹਾ ਮੰਨ ਸਕਦੇ ਹੋ?
ਵਜ੍ਹਾ ਇਹੀ ਹੈ ਵੀਰ ਜੀ, ਚਲੋ ਆਪਾਂ ਹੁਣ ਜਾਂਦੇ, ਚਲੋ ਬਾਹਰ ਜਾਂਦੇ, ਚਲੋ ਘਰ ਦਾ ਕੁਛ ਬਣ ਜੂਗਾ ਨਾ, ਚਲੋ ਘਰ ਬਣਾਂਗੇ, ਚਾਰ ਪੈਸੇ ਕਮਾ ਲਾਂਗੇ, ਇਸ ਵਾਸਤੇ ਜਾਈਦਾ ਵਾ। ਪਰ ਅੱਗੋਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਸ਼ਰੇਆਮ ਸਾਰਿਆਂ ਨਾਲ ਵੀ ਉੱਥੇ ਜਿਹੜੇ ਹੈਗੇ ਚੋਰ ਚਕਾਰੀਆਂ ਕਰਦੇ ਨੇ, ਕਤਲ ਕਰਵਾਉਂਦੇ ਨੇ, ਫੈਰ ਚਲਾਉਂਦੇ ਨੇ, ਉਹਨਾਂ ਨੂੰ ਕੁਛ ਕਹਿੰਦੇ ਨਹੀਂ। ਸ਼ਰੀਫ ਲੋਕਾਂ ਨੂੰ ਜਿਹੜੇ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਡਿਪੋਰਟ ਕਰਦੇ ਇਹ।
ਜਸਵਿੰਦਰ, ਲੈ ਕੇ ਕਿਸ ਹਾਲਤ ਚ ਆਏ ਆ?
ਲੈ ਕੇ ਬਹੁਤ ਬੁਰੀ ਹਾਲਤ ਦੇ ਵਿੱਚ ਆਏ। 3 ਦਿਨ ਜਾ ਚੱਲਿਆ ਵਾ, 3 ਦਿਨਾਂ ਬਾਅਦ ਪਹੁੰਚੇ। ਹੱਥ ਕੜੀਆਂ ਲੱਗੀਆਂ ਪੈਰਾਂ ਨੂੰ ਵੀ, ਹੱਥਾਂ ਨੂੰ ਵੀ। ਹੱਥ ਜਾਣੀ ਕਿ ਐਂ ਬੰਨੇ ਸੀ, ਐਂ ਖੋਲ੍ਹਦੇ ਸੀ ਬਸ, ਇਹ ਤਾਂ ਨਾ ਥੱਲੇ। ਬਹੁਤ ਔਖੇ, ਹੱਥ ਪੈਰ ਸੁੱਜ ਗਏ ਸੀ ਸਾਡੇ।
ਜਸਵਿੰਦਰ, ਕੀ ਸੁਪਨੇ ਲੈ ਕੇ ਗਏ ਸੀਗੇ?
ਸੁਪਨੇ ਵਿੱਚ ਬਹੁਤ ਸੀ ਸੁਪਨੇ ਸਾਰੇ ਵੀ ਚਲੋ ਸੁਪਨੇ ਸਾਕਾਰ ਹੋਣਗੇ ਆਪਣੇ, ਚਲੋ ਹੈ ਨਾ, ਪਰ ਕਿਸਮਤ ਨੂੰ ਕੁਛ ਹੋਰ ਮਨਜ਼ੂਰ ਸੀ ਵੀ ਸਾਨੂੰ ਡਿਪੋਰਟ ਕਰ ਦਿੱਤਾ ਉਹਨਾਂ ਨੇ।
ਭੈਣਾਂ ਦੇ ਜਿਹੜੀਆਂ ਵਿਆਹੀਆਂ ਨਹੀਂ ਗਈਆਂ, ਉਹਨਾਂ ਦੇ ਵੀ ਸੁਪਨੇ ਹੋਣੇ ਵੀ ਵਿਆਹ ਚੰਗੀ ਤਰ੍ਹਾਂ ਦੇ।
ਹਾਂਜੀ ਹਾਂਜੀ, ਸਾਰੇ ਪਰਿਵਾਰ ਦੇ ਸੁਪਨੇ ਸੀ, ਭੈਣਾਂ ਦੇ ਵੀ, ਭਰਾਵਾਂ ਦੇ, ਮਾਂ ਪਿਓ ਦੇ ਵੀ, ਪਰ ਉਹ।
ਜਸਵਿੰਦਰ, ਜੰਗਲਾਂ 'ਚ ਵੀ ਤੁਰਿਆ, ਨਹਿਰਾਂ ਵੀ ਪਾਰ ਕੀਤੀਆਂ, ਕੀ ਕਿਸ ਤਰ੍ਹਾਂ ਕਿੰਨੇ ਬੰਦੇ ਸੀ ਉੱਥੇ ਸਾਰੀ?
ਬੰਦੇ ਹੁੰਦੇ ਸੀ 20 20 25 25 ਜਣੇ ਹੁੰਦੇ ਸੀ, ਇੱਕ ਇੱਕ ਗੱਡੀ 'ਚ ਬਿਠਾ ਦਿੰਦੇ ਸੀ ਅਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ ਵਿੱਚ ਬਿਠਾ ਦਿੰਦੇ ਸੀ। ਜਿੱਥੇ 10 ਬੰਦੇ ਬਹਿੰਦੇ, ਉੱਥੇ ਉਹਨਾਂ ਨੇ 20 ਬਿਠਾਉਣੇ ਆ ਵੀ, ਯਾਨੀ ਕਿ ਪੂਰੇ ਕੁੱਕੜੀਆਂ ਵਾਂਗੂ ਫਸਾ ਫਸਾ ਕੇ ਲੱਦ ਕੇ ਲਿਜਾਂਦੇ ਸੀਗੇ। ਬੜਾ ਔਖਾ ਸੀ, ਗੱਡੀਆਂ 'ਚ ਜਾਂਦੇ ਰਹੇ, ਸਫ਼ਰ ਕੀਤਾ ਵਾ ਅਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ। ਡਰ ਲੱਗਦਾ ਸੀ ਕਿਤੇ ਕਿਸ਼ਤੀ ਕਿਤੇ ਮੂਧੀ ਨਾ ਹੋ ਜਾਵੇ, ਵੀ ਕਿਤੇ ਉੱਥੇ ਨਾ ਮਰ ਜਾਈਏ ਕਿਤੇ।
ਜਸਵਿੰਦਰ, ਲੱਗਦਾ ਨਹੀਂ ਸਾਰਾ ਕੁਝ ਚਲਾ ਗਿਆ, ਇੱਕ ਬਾਹਰ ਜਾਣ ਦੀ ਹੋੜ 'ਚ ਆਪਦੇ ਸੁਪਨੇ ਸਾਕਾਰ ਕਰਨ ਦੀ ਵਿੱਚ ਸਾਰਾ ਕੁਝ ਜਿਹੜਾ ਚਲਾ ਗਿਆ ਤੇ ਹੁਣ ਨਵੇਂ ਸਿਰਿਓਂ ਜਿਹੜਾ ਸ਼ੁਰੂ ਕਰਨਾ ਪਊ?
ਹਾਂਜੀ, ਕਰਨਾ ਪੈਣਾ ਨਵੇਂ ਸਿਰੋਂ, ਪਰ ਨਵਾਂ ਸ਼ੁਰੂ ਕਰਨਾ ਬੜਾ ਔਖਾ ਵਾ, ਕਿਉਂਕਿ ਜਦੋਂ ਘਰ ਸਾਰਾ ਖਾਲੀ ਆ, ਸ਼ੁਰੂ ਕਰਨਾ ਬੜਾ ਔਖਾ ਵਾ, ਵੀ ਸਭ ਕੁਝ ਖਤਮ ਹੋ ਗਿਆ ਵਾ।
ਤੇ ਐਮਐਲਏ ਸਾਹਿਬ ਅੱਜ ਪਹੁੰਚੇ ਸੀ, ਕੀ ਕਹਿਣਾ ਚਾਹੋ, ਕੀ ਕਹਿ ਕੇ?
ਹਾਂਜੀ, ਐਮਐਲਏ ਸਾਹਿਬ ਨੇ ਸਾਨੂੰ ਪੂਰੀ ਮਦਦ ਕੀਤੀ, ਤੁਹਾਡੇ ਆਪਾਂ ਪੈਸੇ ਦਵਾਵਾਂਗੇ। ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਆਪਾਂ ਪਹਿਲੇ ਹੀ ਗੱਲ ਤਾਂ ਆਪਾਂ ਏਜੰਟਾਂ ਤੋਂ ਤੁਹਾਨੂੰ ਸਾਰੇ ਪੈਸੇ ਦਵਾਵਾਂਗੇ, ਪੂਰੀ ਸਖਤ ਕਾਰਵਾਈ ਕਰਾਂਗੇ ਏਜੰਟ 'ਤੇ।
ਜਸਵਿੰਦਰ, ਤੁਹਾਡੇ ਪਿਤਾ ਦੇ ਹੰਝੂ ਨਹੀਂ ਰੁਕ ਰਹੇ, ਮਾਤਾ ਦੇ ਹੰਝੂ ਨਹੀਂ ਰੁਕ ਰਹੇ, ਵੀ ਸਾਰਾ ਕੁਝ ਹੀ ਜਿਹੜਾ।
ਹਾਂਜੀ, ਉਹ ਸਾਰਾ ਕੁਝ ਮੇਰੇ 'ਤੇ ਡਿਪੋਰਟ ਹੋਣ ਦੇ ਨਾਲ ਹੀ ਉਹਨਾਂ ਨੂੰ ਦੁੱਖ ਆ ਵੀ ਤਾਂ ਕਰਕੇ ਨਹੀਂ ਹੰਝੂ ਰੁਕ ਰਹੇ ਉਹਨਾਂ ਦੇ। ਬਹੁਤ ਬੁਰੀ ਹਾਲਤ ਆ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਅਪੀਲ ਕਰਦੇ ਵੀ ਏਜੰਟਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਦਵਾਏ ਜਾਣ ਉਹਨਾਂ ਤੋਂ।
ਰਾਈਆਂ ਰਹਿਣ ਵਾਲਾ ਮੈਂ ਸੁਖਦੇਵ ਸਿੰਘ ਜੀ। ਮੇਰਾ ਬੇਟਾ ਚਲਾ ਗਿਆ ਸੀ ਮੇਰੇ ਜੀ
ਕਿੰਨੇ ਚਿਰ ਪਹਿਲਾਂ ਗਿਆ ਸੀ ਬੇਟਾ ਜੀ?
ਨਹੀਂ, ਤਰੀਕ ਤਾਂ ਮੈਂ ਯਾਦ ਨਹੀਂ ਜੀ ਯਾਰ।
ਕੀ ਗੱਲਬਾਤ ਕੀ ਹੋਈ ਸੀਗੀ ਜੀ?
ਗੱਲਬਾਤ ਇਹ ਹੋਈ ਸੀ ਵੀ ਤੁਹਾਨੂੰ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ ਅਤੇ ਕੈਂਪ 'ਚੋਂ ਆਪਣਾ ਜਾ ਕੇ ਕੰਮ ਕੁੰਮ ਜਾਵਾਂਗੇ।
ਕਿੱਥੇ ਗਿਆ ਕਿੱਥੇ ਸੀਗੇ ਜੀ?
US ਆਪਣਾ ਅਮਰੀਕਾ 'ਚ ਜੀ।
ਕਿੰਨੇ ਪੈਸੇ ਲਾਏ ਸੀਗੇ, ਕੀ ਕੀ ਵੇਚਿਆ ਸਾਰੀ ਗੱਲ?
43 ਲੱਖ ਰੁਪਈਆ ਲਾਇਆ ਸੀ ਜੀ ਅਤੇ ਜ਼ਮੀਨ ਵਿੱਚ ਸੀ 1.5 ਕਿੱਲਾ ਅਤੇ ਘਰ ਵੀ ਗਹਿਣੇ ਕਰਕੇ ਪੈਸੇ ਦਿੱਤੇ ਆ। ਸਾਡੇ ਪੱਲੇ ਤਾਂ ਕੁਛ ਨਹੀਂ ਰਹਿ ਗਿਆ ਜੀ ਹੁਣ।
ਕਹਿੰਦੇ ਸੁਣਿਆ ਵੀ ਘਰ ਵੀ ਜਿਹੜਾ ਗਹਿਣੇ ਰੱਖਿਆ ਹੋਇਆ।
ਹਾਂਜੀ ਹਾਂਜੀ।
ਆਂਢ ਗੁਆਂਢ ਵੀ ਰਿਸ਼ਤੇਦਾਰਾਂ ਤੋਂ ਪੈਸੇ ਫੜੇ?
ਹਾਂਜੀ, ਰਿਸ਼ਤੇਦਾਰ ਵੀ ਪੈਸੇ ਫੜੇ ਆ ਜੀ ਅਤੇ ਦੋ ਮੱਝਾਂ ਵੇਚੀਆਂ ਘਰੋਂ।
ਬਾਪੂ ਜੀ, ਬਜ਼ੁਰਗਾਂ ਵੱਲੋਂ ਸੰਭਾਲੀ ਪੈਲੀ ਇੱਕਦਮ ਵੇਚਣੀ ਪੈ ਗਈ।
ਹਾਂਜੀ ਹਾਂਜੀ। ਇੱਕਦਮ ਖੜ੍ਹੇ ਪੱਟੇ ਵੇਚਣੀ ਪਈ ਮੈਨੂੰ ਸਸਤੇ ਰੇਟ 'ਤੇ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤਾਂ ਮੇਰੇ ਮਾੜੇ ਜੀ, ਫੈਮਿਲੀ ਸਾਰੀ ਮੇਰੀ ਸਾਂਭਣ ਵਾਲੀ ਆ। ਲੜਕੀਆਂ ਵਿਆਹੁਣ ਵਾਲੀਆਂ, ਲੜਕੇ ਅਜੇ ਵਿਆਹੁਣ ਵਾਲੇ ਆ ਅਤੇ ਹੁਣ ਅੱਗੇ ਕੁਛ ਦੀਦਾ ਨਹੀਂ ਪਿਆ ਹੈਗਾ।
ਕਿੰਨੇ ਬੱਚੇ, ਕਿੰਨੇ ਨੇ?
ਪੰਜ ਬੱਚੇ ਜੀ, ਦੋ ਗੁੱਡੀਆਂ ਨੇ ਅਤੇ ਤਿੰਨ ਕਾਕੇ ਆ।
ਗੁੱਡੀਆਂ ਵਿਆਹੀਆਂ ਜੀ?
ਨਹੀਂ ਜੀ, ਕੋਈ ਮੈਂਬਰ ਨਹੀਂ ਲਾਇਆ ਘਰ ਦਾ।
ਕੀ ਕਹਿੰਦਾ ਜਸਵਿੰਦਰ ਤੁਹਾਨੂੰ ਆ ਕੇ, ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ?
ਸਿੰਦਰ ਦੇ ਬਹੁਤ ਹਾਲ ਮੰਦੀ ਰਸਤੇ ਉੱਥੇ ਦੇ ਹਾਲ ਤਾਂ। ਕਹਿੰਦੇ ਵੀ ਰੋਟੀ ਰਾਟੀ ਕੋਈ ਕੋਈ ਕਰਕੇ ਦਿੰਦੇ ਸੀ ਖਾਣ ਨੂੰ ਅਤੇ ਨਾ ਕੋਈ ਸੌਣ ਬਹਿਣ ਨੂੰ ਕੋਈ ਲੀੜਾ ਕੱਪੜਾ ਸੀਗਾ। ਟੀ ਸ਼ਰਟ ਅਤੇ ਲੋਅਰ ਪਾਈ ਸੀਗੀ ਅਤੇ ਸਰ ਉਹ ਨੰਗੇ ਰਹੇ ਆ।
ਕੀ ਅਪੀਲ ਕਰੋਗੇ ਸਰਕਾਰਾਂ ਨੂੰ?
ਅਸੀਂ ਤਾਂ ਅਪੀਲ ਇਹੀ ਕਰਦੇ ਵੀ ਸਾਨੂੰ ਏਜੰਟ ਤੋਂ ਸਾਡੇ ਪੈਸੇ ਦਵਾਏ ਜਾਣ।
ਕੋਈ ਏਜੰਟ ਨਾਲ ਗੱਲ ਹੋਈ ਕੱਲ੍ਹ ਆ ਕੇ ਜੀ?
ਨਹੀਂ, ਏਜੰਟ ਸਾਨੂੰ ਕੋਈ ਨੂੰ ਕੋਈ ਰਾਹ ਨਹੀਂ ਦਿੱਤਾ ਵੀ 2 ਦਿਨ ਖੜ੍ਹ ਜਾਓ, ਫਿਰ ਕਰਾਂਗੇ ਗੱਲ, 3 ਦਿਨ ਖੜ੍ਹ ਜਾਓ, ਫਿਰ ਕਰਾਂਗੇ ਗੱਲ। ਮੈਂ ਕਦੇ ਦਿੱਲੀ ਆ, ਕਦੇ ਕਹਿੰਦਾ ਚੰਡੀਗੜ੍ਹ ਆ ਅਤੇ ਗਿਆ ਇੱਥੇ ਗੱਡੀ ਖਰੀਦਣ ਸੀ ਕੋਈ।
ਬਾਪੂ ਜੀ, ਕਿੱਥੋਂ ਦਾ ਏਜੰਟ ਆ, ਕੀ ਨਾਂ ਨੂੰ ਉਹਦਾ ਕੋਈ ਪਤਾ?
ਟੋਟੇ ਵਾਲਾ ਪਿੰਡ ਹੈ ਜੀ, ਸੁੱਖ ਗਿੱਲ ਦਾ ਨਾਂ ਹੈ ਜੀ।
ਇਹ ਕਿੱਥੇ ਦੀ ਇਮੀਗ੍ਰੇਸ਼ਨ ਫਰਮ ਕਿੱਥੇ ਹੈ?
ਇਹਦਾ ਲਾਡੀ ਢੋਹ ਦੇ ਦਫ਼ਤਰ ਦੇ ਉੱਪਰਲੇ ਪੈਂਦਾ ਧਰਮਕੋਟ।
ਇਹ ਪਤਾ ਲੱਗਿਆ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਪਤਾ ਲੱਗਾ ਜੀ।
ਬਾਬੇ, ਲੱਗਦਾ ਕਿ ਸਰਕਾਰ ਨੂੰ ਸਖਤਾਈ ਅਪਣਾਉਣੀ ਚਾਹੀਦੀ ਹੈ ਜੀ ਏਜੰਟਾਂ 'ਤੇ?
ਹਾਂਜੀ, ਬਣਾਉਣੀ ਚਾਹੀਦੀ ਹੈ ਜੀ। ਬੱਚੇ ਗਰੀਬ ਲੋਕਾਂ ਦੇ ਘਰ ਬੜੇ ਗਏ ਨੇ, ਮੁੜ ਕੇ ਆਏ ਨੇ, ਬੜਾ ਮੰਦਾ ਹਾਲ ਹੋਇਆ ਲੋਕਾਂ ਦਾ। ਸਰਕਾਰ ਕੁਛ ਕਰੇ ਤਾਂ ਸਾਰਾ ਕੁਛ ਹੁੰਦਾ ਜੀ।
ਬਾਪੂ, ਅੱਜ ਜ਼ਮੀਨ ਵੀ ਨਹੀਂ ਰਹੀ, ਘਰ ਵੀ ਨਹੀਂ ਰਿਹਾ ਤੇ
ਹਾਂ, ਨਹੀਂ ਰਿਹਾ ਜੀ ਹੁਣ ਸਾਡੇ ਕੋਲ ਤਾਂ। ਜੇ ਘਰ ਦੇ ਪੈਸੇ ਦੇਵਾਂਗੇ, ਘਰ 'ਚ ਬਵਾਂਗੇ, ਮੁੜ ਕੇ ਕੋਈ ਬਣਾਵਾਂਗੇ। ਅਗਲੇ ਟਾਈਮ 'ਤੇ ਪੈਸੇ ਮੰਗਣੇ ਮੰਗਣੇ ਮੁੜ ਕੇ।
ਅੱਜ ਐਮਐਲਏ ਸਾਹਿਬ ਪਹੁੰਚੇ ਹੈ, ਉਹਨਾਂ ਨੇ ਹੌਸਲਾ ਦਿੱਤਾ ਤੁਹਾਨੂੰ?
ਹਾਂਜੀ, ਉਹਨਾਂ ਆਣ ਕੇ ਥੋੜ੍ਹਾ ਹੌਸਲਾ ਸਾਨੂੰ ਦਿੱਤਾ ਵੀ ਅਸੀਂ ਕੋਈ ਕਾਰਵਾਈ ਕਰਕੇ ਤੁਹਾਡੇ ਨਾਲ ਕੋਈ ਸਾਥ ਦਵਾਵਾਂਗੇ ਤੁਹਾਨੂੰ।
ਬਾਪੂ, ਸਾਰਾ ਪਰਿਵਾਰ ਭਾਵੁਕ ਹੋ ਗਿਆ, ਤੁਸੀਂ ਵੀ ਭਾਵੁਕ ਹੋ ਗਏ ਆ ਵੀ ਜਦੋਂ ਗੱਲ ਕਰਦੇ ਆ ਵੀ ਰਿਹਾ ਵੀ ਕੱਖ ਨਹੀਂ, ਜਵਾਕ ਵੀ ਨਹੀਂ ਸੈੱਟ।
ਹਾਂਜੀ, ਭਾਵੁਕ ਹੋ ਗਿਆ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆਪ ਇਹੀ ਸੋਚਿਆ ਸੀ ਵੀ ਚਲੋ ਵੀ ਇਹ ਬੱਚਾ ਇੱਕ ਚਲਾ ਜਾਊ ਮੇਰਾ ਅਤੇ ਚਲੋ ਸਾਰੀ ਫੈਮਿਲੀ ਸਾਂਭੀ ਸੁੰਭੀ ਜਾਏਗੀ, ਚਲੋ ਅੱਜ ਰੋਟੀ ਖਾਣ ਜੋਗੇ ਹੋ ਜਾਣਗੇ, ਪਰ ਉਹ ਗੱਲ ਨਹੀਂ ਬਣੀ ਜੀ। ਮੇਰੇ ਤਾਂ ਨਿਕਲਦੀਆਂ ਨੇ।
ਮੇਰੇ ਹਲਕੇ ਦੇ ਪਿੰਡ ਪੰਡੋਰੀ ਅਰਾਈਆਂ ਦਾ ਜਿਹੜਾ ਨੌਜਵਾਨ, ਜਿਹੜਾ ਕਿ ਮਹਿਜ ਅਜੇ 2 ਮਹੀਨੇ ਨਹੀਂ ਹੋਏ ਸੀਗੇ USA ਗਿਆ ਸੀਗਾ ਤੇ USA ਤੋਂ ਇਹਨੂੰ ਡਿਪੋਰਟ ਕਰਕੇ ਜਿਹੜਾ ਹੈਗਾ ਵਾਪਸ ਪਿੰਡ ਭੇਜ ਦਿੱਤਾ ਗਿਆ। ਅੱਜ ਮੈਂ ਘਰੇ ਆਇਆ, ਵੀਰ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਸਿੰਘ, ਅੱਜ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਸਾਰੀ ਗੱਲਬਾਤ ਸੁਣੀ ਹੈ ਕਿ ਕਿਵੇਂ ਕਿਵੇਂ ਕੀ ਕੀ ਕੁਛ ਇਹਦੇ ਨਾਲ ਵਾਪਰੀ ਹੈ, ਕੀ ਕੀ ਕੁਛ ਹੋਇਆ। ਇੱਥੋਂ ਜਦੋਂ ਜਹਾਜ਼ ਚੜ੍ਹਿਆ ਸ਼ੈਨਗਨ ਵੀਜ਼ਾ ਲੈ ਕੇ, ਬਾਅਦ ਦੇ ਵਿੱਚ ਹੌਲੀ ਹੌਲੀ ਹੁੰਦਾ ਹੋਇਆ ਮੈਕਸੀਕੋ, ਮੈਕਸੀਕੋ ਤੋਂ ਬਾਰਡਰ ਕ੍ਰੋਸ ਕਰਕੇ ਕੈਂਪ ਦੇ ਵਿੱਚ ਗਿਆ। ਕੈਂਪ ਦੇ ਵਿੱਚ ਕਿਸ ਤਰ੍ਹਾਂ ਅਣਮਨੁੱਖੀ ਵਿਹਾਰ ਇਹਨਾਂ ਨਾਲ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੈਂਪ ਤੋਂ ਹੀ ਸਿੱਧਾ ਜਹਾਜ਼ਾਂ ਦੇ ਵਿੱਚ ਲੱਦ ਕੇ ਜਿਹੜਾ ਹੈਗਾ ਵਾਪਸ ਕੀਤਾ ਗਿਆ। ਕਹਾਣੀ ਸੁਣ ਕੇ ਲੂੰ ਕੰਡੇ ਖੜ੍ਹੇ ਹੋ ਗਏ ਕਿ ਜਿਹੜੇ ਇਹ ਹਾਲਾਤ ਨੇ, ਵੇਖੋ ਇਹ ਅਣਮਨੁੱਖੀ ਜੇ ਮੈਂ ਕਹਾਂ ਵੀ ਤਸੀਹੇ ਆ ਤਾਂ ਉਹ ਆ। ਮੈਂ ਹੈਰਾਨ ਆ ਉਹਨਾਂ ਦੇਸ਼ਾਂ ਦੇ, ਉਹਨਾਂ ਕੰਟਰੀਆਂ ਦੇ ਜਿਹੜੇ ਕਿ ਇਹਨਾਂ ਨੌਜਵਾਨਾਂ ਨੂੰ, ਜਿਹੜੇ ਕਿ ਆਪਦੀ ਰੋਜੀ ਰੋਟੀ ਕਮਾਉਣ ਗਏ ਨੇ ਉਹਨਾਂ ਦੇਸ਼ਾਂ ਦੇ ਵਿੱਚ, ਜਿਹੜੇ ਆਪਦੀਆਂ ਜ਼ਮੀਨਾਂ ਵੇਚ ਕੇ, 1.5 ਕਿੱਲਾ ਜ਼ਮੀਨ ਸੀ ਸਿਰਫ, 1.5 ਕਿੱਲਾ ਜ਼ਮੀਨ ਵੇਚੀ ਵੀ ਅੱਧੇ ਰੇਟ 'ਤੇ, ਕਿਉਂਕਿ ਏਜੰਟ ਨੇ ਪੈਸੇ ਮੰਗ ਲਏ ਕਿ ਇੰਨੇ ਪੈਸੇ ਹੁਣੇ ਰੱਖੋ ਤੇ ਤੁਹਾਡਾ ਮੁੰਡਾ ਚੜ੍ਹਾਉਣੇ ਆ। ਪਰਿਵਾਰ ਵੱਡਾ, 3 ਮੁੰਡੇ ਆ, 2 ਬੇਟੀਆਂ, ਬੇਟੀ ਵੱਡੀ ਆ, ਕੋਈ ਵੀ ਬੱਚਾ ਵਿਆਹ ਨਹੀਂ, ਬੱਚੇ ਸਾਰੇ ਹੀ ਅਨਮੈਰਿਡ ਨੇ। ਅਤੇ ਸੋਚਿਆ ਸੀਗਾ ਬਾਪ ਨੇ ਕਿ ਮੇਰਾ ਇੱਕ ਪੁੱਤ ਜਿਹੜਾ ਹੈਗਾ ਇਹ ਅਮਰੀਕਾ ਪਹੁੰਚ ਜੂ ਅਤੇ ਜਿਹੜੇ ਹੈਗੇ ਆ ਬਾਕੀ ਬੱਚੇ ਵੀ ਸੌਖੇ ਹੋ ਜਾਣਗੇ, ਸਾਡਾ ਘਰ ਸੌਖਾ ਹੋ ਜੂ। ਪਰ ਅੱਜ ਦਿਲ ਬਾਹਰ ਨੂੰ ਆਉਂਦਾ ਕਿ ਨਾ ਤਾਂ ਉਹ ਜ਼ਮੀਨ ਰਹੀ, ਤਾਂ ਜਿੱਥੇ ਆਪਾਂ ਘਰ ਖੜ੍ਹੇ ਹਾਂ ਇਹ ਘਰ ਸੀ, ਨਾ ਹੀ ਘਰ ਰਿਹਾ। ਘਰ ਵੀ ਵੇਚਤਾ, ਜ਼ਮੀਨ ਵੀ ਵੇਚਤੀ ਅਤੇ ਪੁੱਤ ਵੀ ਵਾਪਸ ਆ ਗਿਆ ਖਾਲੀ ਹੱਥੀਂ। ਸੋ ਮੈਂ ਉਹਨਾਂ ਦੇਸ਼ਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਦੇਸ਼ ਨੇ ਇਹਨਾਂ ਨੂੰ, ਨੌਜਵਾਨਾਂ ਨੂੰ ਵਾਪਸ ਭੇਜਿਆ, ਕੀ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਜਿਹੜੇ ਗੈਂਗਸਟਰ ਬੈਠੇ ਨੇ, ਜਿਹੜੇ ਉੱਥੋਂ ਬੈਠੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਜਿਹੜੇ ਉੱਥੋਂ ਬੈਠੇ ਇੱਥੇ ਫਿਰੌਤੀਆਂ ਮੰਗਦੇ ਨੇ, ਜਿਹੜੇ ਉੱਥੋਂ ਬੈਠੇ ਇੱਥੇ ਫਾਇਰਿੰਗਾਂ ਕਰਾਉਂਦੇ ਨੇ, ਜਿਨ੍ਹਾਂ ਦੇ ਨਾਂ ਪੰਜਾਬ ਸਰਕਾਰ ਨੇ ਪਤਾ ਨਹੀਂ ਕਿੰਨੀ ਕੁ ਵਾਰ ਭੇਜੇ ਨੇ, ਉਹਨਾਂ ਨੂੰ ਤਾਂ ਕਦੇ ਜਹਾਜ਼ ਚੜ੍ਹਾਇਆ ਨਹੀਂ। ਉਹਨਾਂ ਨੂੰ ਤਾਂ ਕਿਤੇ ਇੱਕ ਦਿਨ ਇਹਨਾਂ ਨੇ ਐਂ ਬੇੜੀਆਂ ਨਹੀਂ ਲਾਈਆਂ ਜਿਵੇਂ ਸਾਡੇ ਨੌਜਵਾਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਹੱਥ ਬੰਨ੍ਹ ਕੇ ਜਹਾਜ਼ਾਂ ਤੋਂ ਲੈ ਕੇ ਆਏ ਨੇ।
ਸੋ ਮੈਂ ਅੱਜ ਵੀਰ ਦੇ ਘਰੇ ਆ ਕੇ ਇਹੀ ਹੌਸਲਾ ਦੇਣ ਆਇਆ ਕਿ ਅਸੀਂ ਸਾਰੇ, ਸਾਰਾ ਨਗਰ, ਸਾਰਾ ਹਲਕਾ, ਸਾਰੀ ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਜੋ ਮਾੜਾ ਸਮਾਂ ਸੀ, ਬਜ਼ੁਰਗਾਂ ਨੂੰ ਵੀ ਇਹੀ ਹੌਸਲਾ ਦਿੱਤਾ ਵੀ ਚੱਲ ਆਪਣਾ ਪੁੱਤ ਸਹੀ ਸਲਾਮਤ ਘਰੇ ਆ ਗਿਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਪੈਰਾਂ 'ਤੇ ਖੜ੍ਹਾ ਕਰਨ ਦੀ, ਕੋਸ਼ਿਸ਼ ਕਰਾਂਗੇ ਜੋ ਜੋ ਤੁਹਾਡੇ ਨਾਲ ਧੱਕੇ ਹੋਏ ਆ ਉਹਨਾਂ ਦਾ ਇਨਸਾਫ ਦਿਵਾਉਣ ਲਈ।
ਐਮਐਲਏ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਸਪਸ਼ਟ ਨੇ ਇਸ ਗੱਲ ਤੋਂ ਲੈ ਕੇ ਹਮਦਰਦੀ ਜਤਾਈ ਹੈ, ਜਿਹੜੇ ਵਾਪਸ ਆ ਰਹੇ ਨੇਗੇ ਤੇ ਪੂਰੀ ਤਰ੍ਹਾਂ ਨਾਲ ਜਿਹੜੀ ਮਦਦ ਕੀਤੀ ਜਾਊਗੀ, ਏਜੰਟਸ ਤੇ ਵੀ ਜਿਹੜੀ ਹੈ ਕਾਰਵਾਈ ਹੋਊਗੀ।
ਬਿਲਕੁਲ ਜੀ। ਦੇਖੋ, ਇਹ ਜਿਹੜੇ ਏਜੰਟ ਨੇ, ਜਿਨ੍ਹਾਂ ਨੇ ਜਿਹੜੇ ਕਹਿੰਦੇ ਕੁਛ ਨੇ ਅਤੇ ਕਰਦੇ ਕੁਛ ਨੇ। ਮੈਂ ਨੌਜਵਾਨ ਵੀਰ ਨੂੰ ਵੀ ਪੁੱਛਿਆ, ਇਹ ਕਹਿੰਦੇ ਜੀ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਜਹਾਜ਼ 'ਤੇ ਲੈ ਕੇ ਜਾਵਾਂਗੇ। I think 45-50 lakh ਰੁਪਈਆ, 44.5 ਲੱਖ ਰੁਪਈਆ ਲਿਆ ਅਤੇ ਅੱਗੇ ਜਾ ਕੇ ਫੇਰ ਜੰਗਲਾਂ ਦੇ ਵਿੱਚ ਛੱਡਤਾ ਵੀ ਜੰਗਲਾਂ ਦੇ ਵਿੱਚੋਂ ਤੁਸੀਂ ਡੌਂਕੀ ਲਾ ਕੇ ਜਾਓ।
45, 44.5।
ਸੋ ਇਹਨਾਂ 'ਤੇ ਵੀ ਜਿਹੜੀ ਹੈਗੀ ਆ, ਇਹਨਾਂ ਨੂੰ ਨੱਥ ਪਾਉਣ ਦੀ ਜਿਹੜੀ ਹੈਗੀ ਆ ਉਹ ਵੈਸੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਿੱਦਣ ਪਹਿਲਾ ਜਹਾਜ਼ ਆਇਆ ਸੀ ਉਸ ਦਿਨ ਵੀ ਕਾਫੀ ਜਿਹੜੇ ਸੀਗੇ ਇਹ ਏਜੰਟ ਸੀਗੇ, ਇਹਨਾਂ 'ਤੇ FIR ਹੋਈਆਂ ਨੇ। ਹੁਣ ਵੀ ਜਿਹੜੇ ਜਿਹੜੇ ਦੋਸ਼ੀ ਹੋਣਗੇ ਉਹਨਾਂ 'ਤੇ ਕਾਰਵਾਈ ਹੋਊਗੀ, ਉਹਨਾਂ 'ਤੇ ਜਾਂ ਤਾਂ ਪੈਸੇ ਵਾਪਸ ਕਰ ਦੇਣ, ਨਹੀਂ ਤਾਂ ਫਿਰ ਉਹਨਾਂ 'ਤੇ ਕਾਰਵਾਈ ਹੋਊਗੀ।
ਸਰ, ਨੰਗੇ ਸਿਰ ਜਿਹੜਾ ਹੈ ਉੱਥੋਂ ਲੈ ਕੇ ਆਏ ਆ, 3 ਦਿਨ ਜਹਾਜ਼ 'ਚ ਰਹੇ ਆ, ਇਹ ਵੀ ਬੜਾ ਇੱਕ ਤਰਾਸਦੀ ਕਹਿ ਸਕਦੇ ਹਾਂ ਕਿ ਪੰਜਾਬ 'ਚ ਨੌਜਵਾਨਾਂ ਨੂੰ ਬਿਨਾਂ ਦਸਤਾਰ ਤੋਂ ਏਅਰਪੋਰਟ ਤੇ ਉਤਾਰਿਆ ਗਿਆ।
ਦੇਖੋ, ਉਹਨਾਂ ਨੂੰ ਸਿੱਖੀ ਦਾ ਕਾਹਦਾ ਉਹਨਾਂ ਨੂੰ ਤਰਸ ਆਪਣੇ 'ਤੇ? ਉਹ ਤਾਂ ਉਹਨਾਂ ਨੇ ਉੱਥੇ ਵੀ ਇਹਨਾਂ ਨੂੰ ਬਿਲਕੁਲ ਹੀ ਇੰਨੀ ਠੰਡੇ ਮੁਲਕ ਦੇ ਵਿੱਚ, ਮੈਨੂੰ ਦੱਸਿਆ ਨੌਜਵਾਨ ਨੇ, ਸਿਰਫ ਇੱਕ ਟੀ-ਸ਼ਰਟ ਅਤੇ ਲੋਅਰ ਦੇ ਵਿੱਚ ਰੱਖਿਆ ਅਤੇ।